ਅੱਜ ਦੇ ਸਮੇਂ ਵਿੱਚ ਜੈਵਿਕ ਖੇਤੀ ਸਾਡੇ ਲਈ ਬਹੁਤ ਜ਼ਰੂਰੀ ਹੈ। मैं Punjab से आता हूँ, जिस एरिया से आता हूँ वहाँ पे किसान लोग गेहूँ, चावल की खेती करते हैं और उसके अंदर बहुत यूरिया डालते हैं। वहाँ पे अभी ये हालत हो चुकी है जो फार्मर को, आम लोगों को बहुत बीमारी आ रही है। मैंने देखा है, मैंने बातचीत करी है वहाँ पे जो ਕਿਸਾਨ ਭਾਈ, ਜੋ ਮੇਰੇ ਭਰਾ ਮਿੱਤਰ ਗੇਹੂੰ ਕਣਕ ਖਾਣੀ ਬੰਦ ਕਰ ਰਹੇ ਨੇ, ਉਹਨਾਂ ਦਾ ਜੋ ਬਿਮਾਰੀਆਂ ਨੇ, ਜੋ ਡਾਈਜੈਸਟ ਸਿਸਟਮ ਹੈਗਾ, ਉਹ ਠੀਕ ਹੋ ਰਿਹਾ ਹੈ। ਮਤਲਬ ਸਾਡੀ ਜਿਹੜੀ ਖੇਤੀ ਦੇ ਵਿੱਚ ਪੈਸਟੀਸਾਈਡ, ਯੂਰੀਆ, DAP ਇੰਨਾ ਜ਼ਿਆਦਾ ਸਾਡੀ ਜ਼ਮੀਨ ਦੇ ਵਿੱਚ ਗੰਧਲਾਪਣ ਹੋ ਗਿਆ, ਤੋ ਸਾਨੂੰ ਕੈਂਸਰ ਵਰਗੀਆਂ ਸਾਨੂੰ ਹੋਰ ਬਹੁਤ ਸਾਰੀਆਂ ਬਿਮਾਰੀਆਂ ਉਹਦੇ ਨਾਲ ਦਿਨੋਂ ਦਿਨ ਵੱਧ ਰਹੀਆਂ ਨੇ। ਅੱਜ ਜੋ Krishi Jagran की ओर से ਜੇ ਸੈਮੀਨਾਰ 2 ਦਿਨ का ਕਰਵਾਇਆ ਜਾ ਰਿਹਾ ਹੈ, ਜੇ ਸਾਡੇ ਲਈ ਬਹੁਤ ਫਖਰ ਵਾਲੀ ਗੱਲ ਹੈ।